veena Verma ਜੀ ਦੀ ਕਹਾਣੀ ਬੇਗਾਨੀ ਅੱਗ ਦਾ ਅਖੀਰਲਾ ਭਾਗ। ਉਹ ਨੌਜਵਾਨ ਕੁੜੀਆਂ 'ਤੇ ਟਰਾਈ ਕਰਦਾ ਫਿਰਦਾ ਰਹਿੰਦਾ ਏ, ਤੁਹਾਨੂੰ ਵੀ ਜ਼ਰੂਰ ਪੁੱਛਿਆ ਹੋਣਾ ਸੂ। ਤੁਸੀਂ ਮੈਨੂੰ ਦੱਸਦੇ ਨਹੀਂ। ਉਹ ਮੈਨੂੰ ਕੁਰੇਦ ਰਹੀ ਸੀ। ਹਾਂ, ਮੈਨੂੰ ਕਹਿੰਦਾ ਸੀ ਤੈਨੂੰ ਘਰ ਲੈ ਕੇ ਦਿਆਂਗਾ, ਨਵੀਂ ਕਾਰ ਲੈ ਕੇ ਦਿਆਂਗਾ, ਤੇਰੀ ਜ਼ਿੰਦਗੀ ਬਣਾ ਦਿਆਂਗਾ। ਮੈਂ ਜਵਾਬ ਦਿੱਤਾ। ਫਿਰ ਤੁਸੀਂ ਕਬੂਲ ਕਿਉਂ ਨਾ ਕਰ ਲਿਆ? ਉਹਦੀ ਆਵਾਜ਼ 'ਚ ਹਲਕਾ ਜਿਹਾ ਗੁੱਸਾ ਸੀ। ਮੈਂ ਮੈਂਟਲ ਹਸਪਤਾਲ 'ਚ ਕੰਮ ਕਰਦੀ ਆਂ। ਸਾਈਕਿਕ ਲੋਕਾਂ ਨਾਲ ਮੇਰਾ ਦਿਨ-ਰਾਤ ਵਾਹ ਪੈਂਦਾ ਏ। ਕਈ ਅਸਮਾਨ ਦੇ ਤਾਰੇ ਤੋੜਨ ਦੀਆਂ ਗੱਲਾਂ ਕਰਦੇ ਨੇ ਤੇ ਕਈ ਮੂੰਹ 'ਤੇ ਗਾਲ੍ਹਾਂ ਕੱਢ ਜਾਂਦੇ ਨੇ। ਮੈਨੂੰ ਸਭ ਇੱਕੋ ਜਿਹੇ ਲੱਗਦੇ ਨੇ। ਮੈਨੂੰ ਅੱਜ ਉਹਦੀ ਗੱਲ 'ਤੇ ਸੱਚਮੁੱਚ ਗੁੱਸਾ ਆ ਗਿਆ ਸੀ। ਫਿਰ ਗੱਲਾਂ ਕਿਉਂ ਕਰਦੇ ਸੋ ਉਸ ਕੋਲ ਖੜ੍ਹੇ? ਉਹਨੂੰ ਯਕੀਨ ਨਾ ਆਇਆ। ਗੱਲਾਂ ਉਹ ਕਰਦਾ ਸੀ ਤੇ ਉਹ ਵੀ ਤੁਹਾਡੀਆਂ, ਤੁਹਾਨੂੰ ਇਸ਼ਕ ਕਰਦਾ ਏ। ਮੈਂ ਉੱਚੀ ਆਵਾਜ਼ 'ਚ ਕਿਹਾ। ਇਸ਼ਕ? ਹਮੇਸ਼ਾ ਮੇਰੇ 'ਤੇ ਸ਼ੱਕ ਕਰਦਾ ਕਮਬਖ਼ਤ। ਕਦੇ ਕਿਸੇ ਨਾਲ ਗੱਲ ਵੀ ਕਰਨੀ ਤਾਂ ਵੀ ਕਹੇਗਾ ਤੇਰੇ ਉਸ ਮਰਦ ਨਾਲ ਤਾਲੁਕ ਨੇ। ਇੰਨਾ ਸ਼ੱਕੀ? ਉਹ ਉੱਬਲੀ। ਹਰ ਬੁੱਢਾ ਆਸ਼ਿਕ ਆਪਣੀ ਜਵਾਨ ਮਸ਼ੂਕ 'ਤੇ ਸ਼ੱਕ ਕਰਦਾ ਏ। ਇਹ ਕੋਈ ਨਵਾਂ ਕੇਸ ਨਹੀਂ ਐ। ਜੇ ਤੁਹਾਡਾ ਮਨ ਮੰਨਦਾ ਏ, ਤੁਸੀਂ ਉਸ ਨਾਲ ਨਿਕਾਹ ਕਰ ਲਓ, ਸਭ ਸ਼ੱਕ ਦੂਰ ਹੋ ਜਾਣਗੇ। ਮੈਂ ਸੁਝਾਅ ਦਿੱਤਾ। ਨਿਕਾਹ? ਇਹਦੀ ਬੀਵੀ ਤੇ ਬੱਚੇ ਕਿੱਧਰ ਜਾਣਗੇ? ਉਹਨੇ ਨਵਾਂ ਧਮਾਕਾ ਕੀਤਾ। ਬੀਵੀ ਤੇ ਬੱਚੇ? ਪਰ ਇਹ ਤਾਂ ਕਹਿ ਰਿਹਾ ਸੀ ਕਿ ਮੇਰੀ ਬੀਵੀ ਅੱਲ੍ਹਾ ਨੂੰ ਪਿਆਰੀ ਹੋ ਗਈ ਐ। ਮੈਂ ਪੁੱਛਿਆ। ਖ਼ਾਕ ਹੋ ਗਈ ਐ। ਝੂਠ ਬੋਲਦਾ ਏ। ਇਹਦੇ ਚਾਰ ਬੱਚੇ ਸੂ, ਬੀਵੀ ਚੰਗੀ ਭਲੀ ਹੱਟੀ-ਕੱਟੀ ਐ, ਘੋੜੇ ਅਰਗੀ। ਤੇ ਕਹਿੰਦਾ ਏ ਫੌਤ ਹੋ ਗਈ ਐ। ਜਾਂ ਮੇਰੇ ਮੌਲਾ, ਇੰਨਾ ਕੁਫ਼ਰ! ਉਹਨੇ ਕੰਨਾਂ ਨੂੰ ਹੱਥ ਲਗਾਏ। ਬੀਵੀ ਜ਼ਿੰਦਾ ਏ? ਮੈਨੂੰ ਵਿਸ਼ਵਾਸ ਨਹੀਂ ਸੀ ਕਿ ਅਸਲਮ ਇੰਨਾ ਵੱਡਾ ਝੂਠ ਮੇਰੇ ਸਾਹਮਣੇ ਬੋਲ ਗਿਆ ਏ। ਹੋਰ ਕੀ, ਵਰਨਾ ਕਿਹੜੀ ਔਰਤ ਨਹੀਂ ਚਾਹੁੰਦੀ ਸੀ ਕਿ ਉਹਦਾ ਘਰ ਵੱਸ ਜਾਏ? ਉਹਦੀ ਆਵਾਜ਼ 'ਚ ਦਰਦ ਭਰਿਆ। ਤੁਸੀਂ ਚਾਹੁੰਦੇ ਸੀ ਇਹਦੇ ਨਾਲ ਵਿਆਹ ਕਰਵਾਉਣਾ? ਮੈਂ ਪੁੱਛਿਆ। ਹਾਂ, ਮੈਂ ਸ਼ੁਰੂ 'ਚ ਕੋਸ਼ਿਸ਼ ਕੀਤੀ ਸੀ, ਬੜੀਆਂ ਕੁਰਬਾਨੀਆਂ ਦਿੱਤੀਆਂ ਇਹਦੇ ਲਈ, ਪਰ ਇਹ ਸਿਰਫ਼ ਮੇਰੇ ਬ੍ਰਿਟਿਸ਼ ਪਾਸਪੋਰਟ ਦੇ ਪਿੱਛੇ ਹੀ ਪਿਆ ਰਿਹਾ। ਪੋਲੀਟੀਕਲ ਸਟੇਅ ਲਿਆ ਹੋਇਆ ਸੂ। ਹਰ ਵਕਤ ਕਿਸੇ ਬ੍ਰਿਟਿਸ਼ ਸਿਟੀਜ਼ਨ ਕੁੜੀ ਨੂੰ ਢੂੰਡਦਾ ਰਹਿੰਦਾ ਹੈ ਤਾਂ ਕਿ ਕੱਲ੍ਹ ਨੂੰ ਆਪਣੇ ਬੀਵੀ-ਬੱਚਿਆਂ ਨੂੰ ਪਾਕਿਸਤਾਨ ਤੋਂ ਬੁਲਾ ਸਕੇ। ਮਲਕਾ ਨੇ ਨਵੀਂ ਗੱਲ ਦੱਸੀ। ਤੁਹਾਨੂੰ ਕਿਵੇਂ ਪਤਾ ਏ? ਮੈਨੂੰ ਯਕੀਨ ਨਾ ਆਇਆ। ਪਤਾ ਈ ਐ, ਜਦੋਂ ਦਾ ਇਹਦੇ ਨਾਲ ਵਾਹ ਪਿਆ, ਚਾਰ ਵਾਰ ਪ੍ਰੈਗਨੈਂਟ ਹੋ ਚੁੱਕੀ ਆਂ। ਹਰ ਵਾਰ ਇਹ ਜ਼ੋਰ ਪਾ ਕੇ ਮੇਰਾ ਅਬੌਰਸ਼ਨ ਕਰਵਾ ਦਿੰਦਾ ਏ। ਕਹਿੰਦਾ, ਅਸੀਂ ਬੱਚੇ ਕੀ ਕਰਨੇ ਨੇ, ਵੱਡੀ ਬੇਗਮ ਦੇ ਬੱਚੇ ਵੀ ਤਾਂ ਆਪਣੇ ਹੀ ਨੇ। ਤੇ ਮੈਂ ਸਿਰਫ਼ ਜਿਸਮ ਕਸਾਈ ਕਰਦੀ ਆਂ ਇਸ ਨਾਲ। ਇਹ ਨਾਮੁਰਾਦ ਰਿਸ਼ਤਾ ਮੈਨੂੰ ਕਿਤੇ ਨਹੀਂ ਲੈ ਕੇ ਜਾ ਰਿਹਾ। ਕਿਸੇ ਹੋਰ ਨਾਲ ਸੈੱਟ ਹੋਣ ਦੀ ਕੋਸ਼ਿਸ਼ ਕਰਾਂਗੀ ਤਾਂ ਉਹ ਵੀ ਇਹੀ ਕੁਝ ਕਰੇਗਾ। ਕਈ ਵਾਰ ਸੋਚਦੀ ਆਂ ਪਾਕਿਸਤਾਨ ਚਲੀ ਜਾਵਾਂ। ਉਹਦੀਆਂ ਅੱਖਾਂ 'ਚ ਮੈਂ ਪਹਿਲੀ ਵਾਰ ਅੱਥਰੂ ਦੇਖੇ। ਓ ਨੋ, ਰੋਵੋ ਨਾ ਤੁਸੀਂ, ਪਲੀਜ਼। ਮੈਂ ਮੇਜ਼ 'ਤੇ ਟਿਸ਼ੂ ਪੇਪਰ ਚੁੱਕ ਕੇ ਉਹਨੂੰ ਦਿੱਤਾ। ਉਹ ਕਾਫ਼ੀ ਦੇਰ ਤੱਕ ਰੋਂਦੀ ਰਹੀ। ਜੇ ਤੁਹਾਡੇ ਲਈ ਇਹ ਰਿਸ਼ਤਾ ਬੋਝ ਬਣ ਗਿਆ ਤਾਂ ਕਿਉਂ ਆਪਣੇ ਆਪ ਨੂੰ ਅਬਿਊਜ਼ ਕਰਦੇ ਓ। Just forget him." ਮੈਂ ਕਿਹਾ। "ਕਈ ਵਾਰੀ ਕੋਈ ਮਜਬੂਰੀ ਨੂੰ ਰਿਸ਼ਤੇ ਦਾ ਨਾਮ ਦਿੱਤਾ ਜਾਂਦਾ ਏ।" ਉਹਨੇ ਹੌਂਕਾ ਲਿਆ। "ਕੀ ਮਜਬੂਰੀ ਏ?" ਮੈਂ ਪੁੱਛਿਆ। "ਮੇਰੇ ਆਦਮੀ ਨੇ ਦੂਜਾ ਨਿਕਾਹ ਕਰਵਾ ਲਿਆ ਸੂ। ਸੌਕਣ ਪਈ ਸੂ ਮੇਰੇ 'ਤੇ, ਪਠਾਨਣ ਲਿਆਂਦੀ ਸੂ ਉਹਨੇ, ਘਰੋਂ ਕੱਢ ਦਿੱਤਾ ਸੀ ਮੈਨੂੰ ਅੱਧੀ ਰਾਤ ਨੂੰ। ਕਿੱਥੇ ਜਾਂਦੀ? ਕੋਈ ਸਪੋਰਟ ਨਹੀਂ ਐ ਮੈਨੂੰ ਕਿਸੇ ਦੀ। ਕਿਤੇ ਜੌਬ ਨਹੀਂ ਮਿਲੀ, ਧੱਕੇ ਖਾ ਕੇ ਥੱਕ ਹਾਰ ਗਈ ਸੀ। ਆਖ਼ਰ ਇਸ ਅਸਲਮ ਦੇ ਬੱਚੇ ਦਾ ਹੱਥ ਫੜਿਆ ਕਿ ਚਲੋ ਕੋਈ ਸਹਾਰਾ ਮਿਲੇਗਾ, ਪਰ ਇਹ ਮੈਨੂੰ ਸਿਰਫ਼ ਯੂਜ਼ ਕਰ ਰਿਹਾ। ਕਈ ਵਾਰੀ ਤੁਹਾਡੇ ਕੋਲ ਹੋਰ ਕੋਈ ਚਾਰਾ ਵੀ ਤੇ ਨਹੀਂ ਹੁੰਦਾ। ਪਹਿਲਾਂ ਤੁਹਾਨੂੰ ਲੋਕ ਯੂਜ਼ ਕਰਦੇ ਨੇ, ਫਿਰ ਹੌਲੀ-ਹੌਲੀ ਤੁਸੀਂ ਖ਼ੁਦ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਓ।" ਉਹਦੀਆਂ ਅੱਖਾਂ ਰੋ-ਰੋ ਕੇ ਲਾਲ ਹੋ ਗਈਆਂ ਸੀ। "ਹਾਂ, ਸਹੀ ਐ ਤੁਹਾਡੀ ਗੱਲ। ਅਸੀਂ ਸਭ ਆਪਣੇ ਆਪ ਨੂੰ ਯੂਜ਼ ਕਰਦੇ ਆਂ। ਇਹਦੇ ਬਗ਼ੈਰ ਗੁਜ਼ਾਰਾ ਵੀ ਨਹੀਂ ਹੁੰਦਾ। ਪਰ ਯੂਜ਼ ਤੇ ਅਬਿਊਜ਼ ਵਿਚਕਾਰ ਇੱਕ ਬਾਊਂਡਰੀ ਲਾਈਨ ਹੁੰਦੀ ਐ ਮੇਰੇ ਖ਼ਿਆਲ ਨਾਲ। ਜੇ ਉਹ ਨਾ ਕਰਾਸ ਕੀਤੀ ਜਾਏ ਤਾਂ। ਆਪਣੇ ਆਪ ਨੂੰ ਯੂਜ਼ ਕਰਨਾ ਵੀ ਇੱਕ ਸਕਿੱਲ ਐ, ਕੋਈ ਗੁਨਾਹ ਨਹੀਂ।" ਮੈਂ ਕਿਹਾ। "ਬਾਊਂਡਰੀ ਨਹੀਂ, ਬਲਕਿ ਛੋਟੀ ਜਿਹੀ ਫਾਈਨ ਲਾਈਨ ਹੁੰਦੀ ਐ ਤੇ ਤੁਸਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਤੁਸੀਂ ਕਦੋਂ ਇਸ ਲਾਈਨ ਨੂੰ ਕਰਾਸ ਕਰ ਜਾਂਦੇ ਓ। ਜਦੋਂ ਨੂੰ ਪਤਾ ਚੱਲਦਾ ਏ, ਬਹੁਤ ਦੇਰ ਹੋ ਚੁੱਕੀ ਹੁੰਦੀ ਐ।" ਉਹਨੇ ਨੈਲੇ 'ਤੇ ਦੈਲਾ ਮਾਰਿਆ। ਮੈਂ ਚੁੱਪ ਹੋ ਗਈ। "ਮੇਰੀ ਗੱਲ ਏ ਲੈ ਲਓ ਤੁਸੀਂ, ਹਰ ਦੂਜੇ ਮਹੀਨੇ ਇੱਕ ਨਾ ਇੱਕ ਬਿੱਲ ਤਿਆਰ ਖੜ੍ਹਾ ਹੁੰਦਾ ਏ। ਸੋਸ਼ਲ ਸਕਿਉਰਿਟੀ ਦੇ 40 ਪੌਂਡਾਂ 'ਚੋਂ ਕਿਹੜੇ-ਕਿਹੜੇ ਬਿੱਲ ਭਰਾਂ ਮੈਂ?" ਉਹਨੇ ਸਵਾਲ ਕੀਤਾ। "ਕਿਉਂ, ਅਸਲਮ ਕੋਈ ਮਦਦ ਨਹੀਂ ਕਰਦਾ?" ਮੈਂ ਪੁੱਛਿਆ। "ਅਸਲਮ ਬਹੁਤ ਵੱਡਾ ਬਿਜ਼ਨਸ ਮੈਨ ਐ। ਅਸਲ 'ਚ ਅੱਜ ਦੀ ਏਜ ਵਿੱਚ ਇਸ਼ਕ, ਪਿਆਰ, ਮੁਹੱਬਤ ਸਭ ਬਿਜ਼ਨਸ ਬਣ ਕੇ ਰਹਿ ਗਿਆ।" ਉਹਨੇ ਕਿਹਾ। "ਕੀ ਮਤਲਬ?" ਮੈਂ ਅੱਖਾਂ ਫੈਲਾਈਆਂ। "ਸ਼ੁਰੂ-ਸ਼ੁਰੂ 'ਚ ਇਹਨੇ ਤੈਅ ਕੀਤਾ ਸੂ ਕਿ ਮੈਨੂੰ ਹਫ਼ਤੇ ਦੇ 50 ਪੌਂਡ ਦਏਗਾ। ਦੋ ਵਾਰੀ ਆਵੇ, ਭਾਵੇਂ ਚਾਰ ਵਾਰੀ, ਇਹਦੀ ਆਪਣੀ ਹਿੰਮਤ ਐ। ਪਰ ਉਸ ਵਿੱਚ ਵੀ ਹੇਰਾ-ਫੇਰੀਆਂ ਕਰਦਾ ਏ। ਕਦੇ ਮੈਂ ਬਿਮਾਰ-ਠਮਾਰ ਹੋ ਜਾਵਾਂ ਤਾਂ ਕਹਿੰਦਾ ਏ, ਜੌਬ ਤਾਂ ਹੋਈ ਨਹੀਂ ਓ, ਪੈਸੇ ਕਾਹਦੇ ਮੰਗਦੀ ਐਂ? ਖ਼ੁਦ ਵੀ ਤਾਂ ਬੁੱਢਾ ਈ ਐ। ਕੋਈ ਸਾਰੀ ਉਮਰ ਤੁਹਾਡੀ ਸੈਕਸ ਡਰਾਈਵ ਸੇਮ ਤਾਂ ਨਹੀਂ ਰਹਿੰਦੀ। ਇਹਦੇ 'ਚ ਮੇਰਾ ਕੀ ਕਸੂਰ ਐ?" ਤੇ ਮੇਰੇ ਪੈਸੇ ਉਹ ਸਵੀਕ ਮਾਰ ਲੈਂਦਾ ਏ। ਉਹਨੇ ਆਪਣਾ ਸੱਚ ਮੇਰੇ ਸਾਹਮਣੇ ਨੰਗਾ ਕੀਤਾ। ਮੇਰੇ ਤੋਂ ਅੱਗੇ ਗੱਲ ਕਰਨੀ ਔਖੀ ਹੋ ਗਈ। "ਮੈਂ ਤੁਹਾਡੇ ਲਈ ਚਾਹ ਦਾ ਕੱਪ ਬਣਾ ਕੇ ਲਿਆਵਾਂ?" ਮੈਂ ਗੱਲ ਹੋਰ ਪਾਸੇ ਤੋਰਨ ਲਈ ਕਿਹਾ। "ਨਹੀਂ, ਮੈਂ ਚੱਲਦੀ ਵਾਂ ਹੁਣ। ਹੀਟਿੰਗ ਰਿਪੇਅਰ ਕਰਨ ਵਾਲੇ ਨਾ ਆ ਜਾਣ ਕਿਤੇ।" ਤੇ ਉਹ ਕਿਸੇ ਲਾਸ਼ ਵਾਂਗ ਉੱਠ ਕੇ ਤੁਰ ਪਈ। ਮਲਕਾ ਵਾਸਤੇ ਮੇਰੇ ਦਿਲ 'ਚ ਪਹਿਲਾਂ ਵੀ ਕੋਈ ਗ਼ਲਤਫ਼ਹਿਮੀ ਨਹੀਂ ਸੀ, ਪਰ ਉਹਦੀ ਦਾਸਤਾਨ ਸੁਣ ਕੇ ਮੈਂ ਸਮਝ ਗਈ ਕਿ ਉਹਦੇ ਸੁਭਾਅ ਵਿੱਚ ਜੋ ਉਤਰਾਅ-ਚੜ੍ਹਾਅ ਆਉਂਦੇ ਸੀ, ਉਹਨਾਂ 'ਚ ਕੀ ਰਾਜ਼ ਸੀ। ਉਹਦੀ ਨਫ਼ਰਤ ਭਰੀ ਤੱਕਣੀ, ਗਾਲ੍ਹਾਂ ਕੱਢਣੀਆਂ, ਅਸਲਮ ਦਾ ਸਾਮਾਨ ਚੁੱਕ-ਚੁੱਕ ਕੇ ਬਾਹਰ ਸੁੱਟਣਾ, ਕਿਸੇ ਫ਼ਿਲਮ ਵਾਂਗ ਮੇਰੀਆਂ ਅੱਖਾਂ ਅੱਗੇ ਘੁੰਮ ਗਏ। ਕ੍ਰਿਸਮਿਸ ਨੇੜੇ ਆ ਰਿਹਾ ਸੀ। ਬਾਹਰ ਬਰਫ਼ ਪੈ ਰਹੀ ਸੀ ਤੇ ਤਾਪਮਾਨ ਕਈ ਵਾਰੀ ਸਿਫ਼ਰ ਤੱਕ ਚਲਾ ਜਾਂਦਾ ਸੀ। ਘਰੋਂ ਬਾਹਰ ਨਿਕਲਣਾ ਬਿਲਕੁਲ ਬੰਦ ਹੀ ਸੀ। ਸਵੇਰੇ ਆਫ਼ਿਸ ਜਾਣਾ ਤਾਂ ਹਨੇਰੇ ਹੋਣਾ।
ਸ਼ਾਮੀਂ ਮੁੜਨ ਵੇਲੇ ਰਾਤ ਵਰਗੀ ਸਿਆਹੀ ਫੈਲੀ ਹੁੰਦੀ ਸੀ। ਇਸ ਲਈ ਇੱਧਰ-ਉੱਧਰ ਕੀ ਵਾਪਰ ਰਿਹਾ, ਬਿਲਕੁਲ ਪਤਾ ਨਹੀਂ ਸੀ ਲੱਗਦਾ। ਸ਼ਨੀਵਾਰ ਸਵੇਰ ਵੇਲੇ ਮੈਂ 11 ਵਜੇ ਬਾਹਰ ਨਿਕਲੀ ਤਾਂ ਮਲਕਾ ਦੇ ਘਰ ਅੱਗੇ ਚਾਰ-ਪੰਜ ਦੁੱਧ ਦੀਆਂ ਬੋਤਲਾਂ ਪਈਆਂ ਦੇਖੀਆਂ। ਦੁੱਧ ਵਾਲੇ ਵੱਲੋਂ ਪੈਸਿਆਂ ਲਈ ਮੈਸੇਜ ਵੀ ਲਿਖ ਕੇ ਰੱਖਿਆ ਹੋਇਆ ਸੀ। ਮੈਨੂੰ ਚਿੰਤਾ ਜਿਹੀ ਹੋਈ। ਮੈਂ ਉਹਦਾ ਬੂਹਾ ਜਾ ਖੜਕਾਇਆ। ਬੜੀ ਦੇਰ ਬਾਅਦ ਉਹਨੇ ਬੂਹਾ ਖੋਲ੍ਹਿਆ। ਸਿਰ 'ਤੇ ਸਕਾਰਫ਼ ਬੰਨ੍ਹਿਆ ਹੋਇਆ, ਮੈਲੇ ਜਿਹੇ ਕੱਪੜੇ ਤੇ ਅੱਖਾਂ 'ਚ ਕਈ ਰਾਤਾਂ ਜਾਗਣ ਜਿੰਨੀ ਬੋਝਲਤਾ। "ਹੈਲੋ।" ਉਹਨੇ ਹੌਲੀ ਜਿਹੇ ਕਿਹਾ। "ਹੈਲੋ, ਮੈਂ ਦੁੱਧ ਦੀਆਂ ਬੋਤਲਾਂ ਤੁਹਾਡੇ ਘਰ ਅੱਗੇ ਪਈਆਂ ਦੇਖੀਆਂ ਤਾਂ ਥੋੜ੍ਹਾ ਵਰੀਡ ਹੋ ਗਈ ਸੀ ਕਿ ਕਿਤੇ ਤੁਸੀਂ ਠੀਕ ਤਾਂ ਹੋ। ਸੋਚਿਆ ਪਤਾ ਕਰ ਲਵਾਂ।" ਮੈਂ ਬੋਤਲਾਂ ਵੱਲ ਇਸ਼ਾਰਾ ਕਰਕੇ ਕਿਹਾ। "ਜੈ ਖਰੇ ਨਸੀਬ, ਆ ਜਾਓ, ਅੰਦਰ ਆ ਜਾਓ ਨਾ।" ਉਹਨੇ ਦੁੱਧ ਦੀਆਂ ਦੋ-ਤਿੰਨ ਬੋਤਲਾਂ ਚੁੱਕੀਆਂ ਤੇ ਬਾਕੀ ਮੈਂ ਚੁੱਕ ਲਈਆਂ। "ਕੀ ਗੱਲ, ਠੀਕ ਤਾਂ ਹੋ ਨਾ? ਉਸ ਦਿਨ ਤੋਂ ਬਾਅਦ ਤੁਹਾਡੇ ਨਾਲ ਮੁਲਾਕਾਤ ਨਹੀਂ ਹੋ ਸਕੀ।" ਮੈਂ ਪੁੱਛਿਆ। "ਮੇਰੀ ਤਬੀਅਤ ਠੀਕ ਨਹੀਂ ਸੀ, ਬੱਚੇ ਵੀ ਬਹੁਤ ਤੰਗ ਕਰਦੇ ਪਏ ਸੀ। ਇਸ ਲਈ ਕਈ ਦਿਨਾਂ ਤੋਂ ਘਰੋਂ ਬਾਹਰ ਨਹੀਂ ਨਿਕਲੀ।" ਉਹ ਮੈਨੂੰ ਆਪਣੇ ਬੈੱਡਰੂਮ ਵਿੱਚ ਲੈ ਗਈ। "ਬੱਚੇ?" ਮੈਨੂੰ ਹੈਰਾਨੀ ਹੋਈ। "ਹਾਂ, ਇਹ ਵੱਡਾ ਤਾਂ ਰਾਤ ਨੂੰ ਜ਼ਿੱਦ ਕਰਦਾ ਏ ਕਿ ਤੇਰੇ ਨਾਲ ਹੀ ਸੌਣਾ ਸੂ। ਹੁਣ ਦੱਸੋ, ਛੋਟਿਆਂ ਨੂੰ ਛੋੜ ਕੇ ਇਹਨੂੰ ਕਿੱਦਾਂ ਨਾਲ ਸੁਆਵਾਂ? ਛੋਟੀ ਕੁੜੀ ਨੂੰ ਪੈਰਾਂ ਵੱਲ ਸੁਲਾਉਂਦੀ ਆਂ, ਦੂਜੇ ਨੂੰ, ਨਿੱਕੇ ਨੂੰ ਨਾਲ ਸੋਫ਼ੇ 'ਤੇ ਸੁਆਉਂਦੀ ਆਂ ਤੇ ਜਦੋਂ ਤੱਕ ਸੌਂਦਾ ਨਹੀਂ, ਹੱਥ ਇਹਦੇ ਸਿਰ 'ਤੇ ਰੱਖਦੀ ਆਂ, ਕਿਤੇ ਇਕੱਲਾ ਡਰ ਨਾ ਜਾਏ। ਤੇ ਤੀਸਰੇ ਨੰਬਰ ਵਾਲਾ ਵੱਡੇ ਨੰਬਰ ਜਿੰਨਾ ਜ਼ਿੱਦੀ ਐ, ਇਹ ਮੇਰੇ ਨਾਲ ਹੀ ਸੌਂਦਾ ਏ।" ਉਹਨੇ ਸੋਫ਼ੇ ਅਤੇ ਬੈੱਡ 'ਤੇ ਪਏ ਚਾਰ-ਪੰਜ ਟੈਡੀ ਬੀਅਰਸ ਵੱਲ ਇਸ਼ਾਰਾ ਕਰਕੇ ਕਿਹਾ। ਮੈਂ ਉਸ ਵੱਲ ਧਿਆਨ ਨਾਲ ਵੇਖਿਆ। ਉਹਦੀਆਂ ਅੱਖਾਂ 'ਚ ਗਹਿਰੀ ਉਦਾਸੀ ਤੇ ਓਪਰਾਪਨ ਸੀ। "ਤੁਸੀਂ ਖ਼ੁਦ ਹੀ ਦੱਸੋ ਕਿ ਇੰਨੀ ਠੰਡ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਛੋੜ ਕੇ ਮੈਂ ਕਿੱਥੇ ਜਾ ਸਕਦੀ ਵਾਂ? ਇਹਨਾਂ ਇਕੱਲਿਆਂ ਨੂੰ ਘਰ ਛੋੜ ਜਾਵਾਂ ਤਾਂ ਸੋਸ਼ਲ ਵਰਕਰ, ਪੁਲਿਸ ਵਾਲੇ ਲੈ ਕੇ ਆ ਜਾਂਦੇ ਨੇ। ਮੇਰੇ ਬੱਚੇ ਮੇਰੇ ਤੋਂ ਦੂਰ ਹੋਣ ਤਾਂ ਮੈਂ ਕਿਵੇਂ ਬਰਦਾਸ਼ਤ ਕਰਾਂਗੀ? ਇਕੱਲੀ ਆਂ, ਬਹੁਤ ਤਨਹਾਈ 'ਚ ਆ ਜਾਵਾਂਗੀ। ਇਸ ਲਈ ਬੱਚਿਆਂ ਦਾ ਬੰਦੋਬਸਤ ਜਦੋਂ ਤੱਕ ਨਹੀਂ ਹੋ ਜਾਂਦਾ, ਮੈਂ ਘਰ ਹੀ ਰਹਿਣਾ ਸੂ।" ਉਹਨੇ ਟੈਡੀ ਬੀਅਰ ਨੂੰ ਬੱਚੇ ਵਾਂਗ ਗੋਦੀ ਚੁੱਕਿਆ, ਪਰ ਉਸ ਦੇ ਚਾਰੇ ਪਾਸੇ ਬੱਚਿਆਂ ਦਾ ਸਾਮਾਨ ਬਿਖਰਿਆ ਪਿਆ ਸੀ। ਦੁੱਧ ਦੀਆਂ ਬੋਤਲਾਂ, ਨੈਪੀਆਂ, ਖਿਡੌਣੇ, ਬਿਸਕੁਟਾਂ ਤੇ ਕਰਿਸਪਾਂ ਦੇ ਪੈਕਟ। ਇੱਕ ਛੋਟਾ ਜਿਹਾ ਟੈਡੀ ਬੀਅਰ ਕਮਰੇ ਦੇ ਕੋਨੇ 'ਚ ਪਈ ਛੋਟੀ ਜਿਹੀ ਕੌਟ ਵਿੱਚ ਕੰਬਲ ਲਈ ਸੁੱਤਾ ਪਿਆ ਸੀ। ਮੈਂ ਉਸ ਨਾਲ ਗੱਲ ਕਰਨ ਲਈ ਸੋਚ ਹੀ ਰਹੀ ਸੀ ਕਿ ਕਿੱਥੋਂ ਸ਼ੁਰੂ ਕਰਾਂ ਕਿ ਇੰਨੇ 'ਚ ਘਰ ਦਾ ਬੂਹਾ ਖੜਕਿਆ। ਉਹਨੇ ਪਰਦਾ ਚੁੱਕ ਕੇ ਵੇਖਿਆ, ਸੁੱਟ ਦਿੱਤਾ। ਉਹਨੇ ਮੂੰਹ 'ਤੇ ਕੋਈ ਰੰਗ ਨਾ ਬਦਲਿਆ, ਪੱਥਰ ਵਾਂਗ ਸੀ ਉਹਦਾ ਚਿਹਰਾ, ਭਾਵਨਾ-ਰਹਿਤ ਤੇ ਸਪਾਟ। ਦਰਵਾਜ਼ਾ ਕਈ ਵਾਰ ਖੜਕਿਆ, ਪਰ ਉਹਨੇ ਇਸ ਪਾਸੇ ਕੋਈ ਧਿਆਨ ਨਾ ਦਿੱਤਾ। ਜਦ ਆਉਣ ਵਾਲਾ ਵਾਰ-ਵਾਰ ਦਸਤਕ ਦੇਣੋਂ ਨਾ ਹਟਿਆ ਤਾਂ ਮੈਂ ਅੱਗੇ ਹੋ ਕੇ ਵਿੰਡੋ ਦਾ ਪਰਦਾ ਚੁੱਕ ਕੇ ਵੇਖਿਆ। ਅਸਲਮ ਬਾਹਰ ਖੜ੍ਹਾ ਸੀ। ਹਨੇਰੀ ਵਾਂਗ ਚੱਲ ਰਹੀ ਬਰਫ਼ ਉਸ ਦੇ ਉੱਤੇ ਪੈ ਰਹੀ ਸੀ। ਬਾਹਰ ਬਰਫ਼ ਦਾ ਝੱਖੜ ਝੁੱਲ ਰਿਹਾ ਸੀ।
ਅਸਲਮ ਐ ਬਾਹਰ, ਬਹੁਤ ਠੰਢ ਪੈ ਰਹੀ ਐ, ਤੁਸੀਂ ਉਹਨੂੰ ਦਰਵਾਜ਼ਾ ਖੋਲ੍ਹ ਦਿਓ।" ਮੈਂ ਕਿਹਾ, "ਬਹੁਤ ਠੰਢ ਪੈ ਰਹੀ ਐ, ਤਾਂ ਹੀ ਤਾਂ ਇਹ ਆਇਆ ਸੂ ਬੇਗਾਨੀ ਅੱਗ ਦਾ ਸੇਕ ਮਾਣਨ ਲਈ, ਵਰਨਾ ਇਹਨੂੰ ਮੇਰੀ ਕੀ ਜ਼ਰੂਰਤ ਪਈ ਸੀ। ਮਹੀਨੇ ਭਰ ਤੋਂ ਮੈਂ ਬਿਮਾਰ ਹਾਂ, ਇਹਨੇ ਝੂਠੀ ਦੁਆ-ਸਲਾਮ ਵੀ ਨਹੀਂ ਕੀਤੀ ਕਦੇ ਤੇ ਅੱਜ ਇਹਨੂੰ ਮੇਰਾ ਘਰ ਯਾਦ ਆ ਗਿਆ, ਜਦੋਂ ਬਰਫ਼ ਬਾਹਰ ਪੈ ਰਹੀ ਐ।" ਤੇ ਉਹ ਨਫ਼ਰਤ ਨਾਲ ਬੋਲੀ। ਅਸਲਮ ਬਹੁਤ ਦੇਰ ਤੱਕ ਘਰ ਦਾ ਦਰਵਾਜ਼ਾ ਖੜਕਾਉਂਦਾ ਰਿਹਾ, ਪਰ ਮਲਕਾ ਆਪਣੇ ਬੱਚਿਆਂ ਦੇ ਕੱਪੜੇ ਬਦਲਣ 'ਚ ਰੁੱਝ ਗਈ ਸੀ। ਧੰਨਵਾਦ।